ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਬਾਰਡਰਾਂ ਦੇ ਉੱਪਰ ਅੜੇ ਹੋਏ ਹਨ। ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਮੀਟਿੰਗਾਂ ਦਾ ਦੌਰ ਹੈ ਜੋ ਜਾਰੀ ਹੈ, ਲੇਕਿਨ ਫਿਰ ਵੀ ਉੱਥੇ ਜੋ ਸਰਕਾਰਾਂ ਵੱਲੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹਨਾਂ ਤੇ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਹਨ, ਅੱਥਰੂ ਗੈਸ ਦੇ ਗੋਲੇ ਉਹਨਾਂ ਦੇ ਉੱਪਰ ਸਿੱਟੇ ਜਾ ਰਹੇ ਹਨ। ਲੱਖਾਂ ਕਿਸਾਨ ਹਨ ਜੋ ਉੱਥੇ ਜ਼ਖਮੀ ਹੋਏ ਹਨ ਤੇ ਜਿਨ੍ਹਾਂ ਨੂੰ ਜ਼ੇਰੇ ਇਲਾਜ ਹਸਪਤਾਲਾਂ ਵਿੱਚ ਕਰਵਾਇਆ ਗਿਆ ਹੈ। ਅਸੀਂ ਅੱਜ ਅਰਵਿੰਦ ਖੰਨਾ, ਜੋ ਕਿ ਭਾਜਪਾ ਦੇ ਲੀਡਰ ਹਨ, ਉਹਨਾਂ ਦੀ ਕੋਠੀ ਦੇ ਬਾਹਰ ਖੜੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਉਹਨਾਂ ਦੀ ਕੋਠੀ ਦੇ ਬਾਹਰ ਖੜੇ ਹਾਂ। ਉਹਨਾਂ ਦੀ ਕੋਠੀ ਦੇ ਬਾਹਰ ਹੀ ਅੱਜ ਕਿਸਾਨਾਂ ਵੱਲੋਂ ਪੂਰੇ ਪੰਜਾਬ ਵਿੱਚ ਜੋ ਭਾਜਪਾ ਦੇ ਲੀਡਰ ਹਨ, ਉਹਨਾਂ ਦੇ ਲੀਡਰਾਂ ਦੇ ਬਾਹਰ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ ਹਨ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ। ਕਿਸਾਨ ਦੇਖ ਸਕਦੇ ਹੋ ਕਿ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਮੌਜੂਦ ਹਨ, ਜਿਨ੍ਹਾਂ ਨੇ ਕਿ ਧਰਨਾ ਲਗਾਇਆ ਹੋਇਆ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਆਪਣਾ?
ਮੈਂ ਭੁਪਿੰਦਰ ਸਿੰਘ ਲੌਂਗੋਵਾਲ, ਸੂਬਾ ਆਗੂ, ਕਿਰਤੀ ਕਿਸਾਨ ਯੂਨੀਅਨ।
ਸਰ, ਕੀ ਕਹਿਣਾ ਚਾਹੋਗੇ ਕਿ ਅੱਜ ਅਰਵਿੰਦ ਖੰਨਾ ਦੀ ਕੋਠੀ ਘੇਰੀ ਹੋਈ ਹੈ ਜੀ ਕਿਸਾਨਾਂ ਵੱਲੋਂ?
ਦੇਖੋ, ਜੋ ਦਿੱਲੀ ਦਾ ਅੰਦੋਲਨ ਚੱਲਿਆ, ਸਾਰੇ ਪੰਜਾਬ ਦੇ ਲੋਕਾਂ ਨੇ ਔਰ ਦੇਸ਼ ਦੇ ਕਿਸਾਨਾਂ ਨੇ ਰਲ ਕੇ ਜਿਹੜਾ ਅੰਦੋਲਨ ਲੜਿਆ, ਉਸ ਅੰਦੋਲਨ ਦੇ ਸਿੱਟੇ ਵਜੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਖੇਤੀ ਵਿਰੋਧੀ ਬਿੱਲ ਸੀਗੇ, ਉਹ ਵਾਪਸ ਲਏ ਔਰ ਆਪਣੀ ਜਿੱਤ ਹੋਈ। ਔਰ ਉਸੇ ਅੰਦੋਲਨ ਦੀ ਸਮਾਪਤੀ ਤੇ ਲਿਖਤੀ ਤੌਰ ਤੇ ਕੁਝ ਵਾਅਦੇ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਕੀਤੇ ਸੀਗੇ, ਜਿਹਦੇ 'ਚ ਇਹ ਮੰਨਿਆ ਸੀ ਕਿ ਪੂਰੇ ਦੇਸ਼ 'ਚ ਜੋ ਫਸਲਾਂ ਪੈਦਾ ਹੁੰਦੀਆਂ ਨੇ, ਉਹਨਾਂ ਦੀ ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਬਣਾਇਆ ਜਾਵੇਗਾ, ਜਿਸ ਲਈ ਇੱਕ ਕਮੇਟੀ ਬਣਾਈ ਜਾਵੇਗੀ ਜਿਹਦੇ 'ਚ ਕਿਸਾਨਾਂ ਨੂੰ ਸ਼ਾਮਲ ਕੀਤਾ ਜਾਵੇਗਾ ਔਰ ਸਰਕਾਰੀ ਅਧਿਕਾਰੀ ਸ਼ਾਮਲ ਹੋਣਗੇ। ਔਰ ਇਸੇ ਤਰ੍ਹਾਂ ਕਿਸਾਨਾਂ ਦੇ ਕਰਜ਼ਾ ਮੁਕਤੀ ਬਾਰੇ ਚਰਚਾ ਕਰਨ ਦਾ ਭਰੋਸਾ ਦਿੱਤਾ ਸੀ। ਔਰ ਇਸੇ ਤਰ੍ਹਾਂ ਜੋ ਕਿਸਾਨ ਬਜ਼ੁਰਗ ਹੋ ਜਾਂਦੇ ਆ, ਉਹਨਾਂ ਨੂੰ ਪੈਨਸ਼ਨ ਦੇਣ ਦਾ, ਕਿਸਾਨਾਂ ਦੀ ਫਸਲਾਂ ਦਾ ਜਿਹੜਾ ਬੀਮਾ ਕਰਨ ਦਾ ਪ੍ਰਤੀ ਏਕੜ ਨੂੰ ਇਕਾਈ ਮੰਨ ਕੇ, ਔਰ ਇਸੇ ਤਰ੍ਹਾਂ ਜੋ ਅੰਦੋਲਨ ਦੌਰਾਨ 734 ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਮੁਆਵਜ਼ਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦੇਣ ਦਾ ਜਿਹੜਾ ਭਰੋਸਾ ਦਿੱਤਾ ਗਿਆ ਸੀ। ਔਰ ਇਸੇ ਪੂਰੇ ਸਵਾ ਸਾਲ ਦੇ ਅੰਦੋਲਨ ਦੇ ਦੌਰਾਨ ਜੋ ਵੱਖ-ਵੱਖ ਸਟੇਟਾਂ ਦੇ ਵਿੱਚ ਕਿਸਾਨਾਂ ਤੇ, ਉਹਨਾਂ ਦੇ ਆਗੂਆਂ ਤੇ ਔਰ ਉਹਨਾਂ ਦੇ ਸਮਰਥਕਾਂ ਤੇ ਪਰਚੇ ਦਰਜ ਕੀਤੇ ਗਏ ਸੀ, ਉਹ ਸਾਰੇ ਮੁਕੱਦਮੇ ਵਾਪਸ ਲੈਣ ਦਾ ਭਰੋਸਾ ਵੀ ਦਿੱਤਾ ਗਿਆ ਸੀ। ਔਰ ਇਸੇ ਤਰ੍ਹਾਂ ਜੋ 3 ਅਕਤੂਬਰ 2020 ਨੂੰ ਲਖੀਮਪੁਰ ਖੀਰੀ ਦੇ ਵਿੱਚ ਬੀਜੇਪੀ ਦੇ ਆਗੂ ਅਜੇ ਆਸ਼ੀਸ਼ ਮਿਸ਼ਰਾ ਟੈਣੀ ਦੇ ਲੜਕੇ ਨੇ ਜੋ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ ਜੀਪ ਦੇ ਥੱਲੇ ਦਰੜ ਕੇ, ਉਸ ਮਾਮਲੇ ਦੇ ਵਿੱਚ ਇਨਸਾਫ ਦੇਣ ਦੀ ਗੱਲ ਕੀਤੀ ਸੀ ਕਿ ਅਸੀਂ ਉਹ ਜਿਹੜਾ ਮੰਤਰੀ ਹੈ ਬੀਜੇਪੀ ਦਾ, ਉਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਔਰ ਦੋਸ਼ੀਆਂ ਤੇ ਸਖਤ ਕਾਰਵਾਈ ਕਰਦੇ ਹੋਏ ਕਿਸਾਨਾਂ ਨੂੰ ਇਨਸਾਫ ਦਿੱਤਾ ਜਾਊਗਾ ਔਰ ਜ਼ਖਮੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਉਸ ਤੋਂ ਵੀ ਸਰਕਾਰ ਭੱਜੀ ਹੈ, ਜਿੱਥੋਂ ਸਾਬਤ ਹੋਇਆ ਕਿ ਮੋਦੀ ਜਿਹੜੀ ਸਰਕਾਰ ਹੈ, ਜੁਮਲੇਬਾਜ਼ਾਂ ਦੀ ਸਰਕਾਰ, ਝੂਠਿਆਂ ਦੀ ਸਰਕਾਰ, ਧੋਖੇਬਾਜ਼ਾਂ ਦੀ ਸਰਕਾਰ ਹੈ। ਔਰ ਅੱਜ ਦੁਬਾਰੇ ਫੇਰ ਉਸ ਸਰਕਾਰ ਦੇ ਖਿਲਾਫ ਅਸੀਂ ਅੰਦੋਲਨ ਦੇ ਰਾਹ ਪਏ ਹਾਂ। ਬੇਸ਼ੱਕ 2 ਸਾਲਾਂ ਦੇ ਵਿੱਚ ਅਸੀਂ ਵੱਖ-ਵੱਖ ਸਮਿਆਂ ਤੇ ਸਰਕਾਰ ਨੂੰ ਮੈਮੋਰੰਡਮ ਦਿੱਤੇ ਔਰ ਪ੍ਰੋਗਰਾਮ ਕੀਤੇ, ਜਿਹਦੇ 'ਚ ਪਿਛਲੇ ਸਮੇਂ ਦੌਰਾਨ ਜਿਹੜੇ ਵੱਡੇ ਪ੍ਰੋਗਰਾਮ ਹੋਏ ਦੇਸ਼ ਭਰ ਦੇ ਵਿੱਚ, ਜਿਹਦੇ 'ਚ 26 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ ਸੂਬਿਆਂ ਦੀਆਂ ਰਾਜਧਾਨੀਆਂ 'ਚ ਪ੍ਰਦਰਸ਼ਨ ਹੋਏ ਔਰ ਰਾਜਪਾਲਾਂ ਦੇ ਰਾਹੀਂ ਅਸੀਂ ਮੰਗ ਪੱਤਰ ਭੇਜਿਆ ਰਾਸ਼ਟਰਪਤੀ ਨੂੰ ਔਰ ਪ੍ਰਧਾਨ ਮੰਤਰੀ ਨੂੰ ਔਰ ਇਹ ਮੰਗ ਕੀਤੀ ਕਿ ਇਹ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ 'ਚ ਅੰਦੋਲਨ ਵੱਡੇ ਪੱਧਰ ਤੇ ਉੱਠੂਗਾ। ਤਾਂ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਫਿਰ ਅਸੀਂ 26 ਜਨਵਰੀ ਨੂੰ ਟਰੈਕਟਰ ਪਰੇਡ ਕਰਕੇ ਪੂਰੇ ਦੇਸ਼ 'ਚ ਫੇਰ ਮੰਗ ਕੀਤੀ, ਲੇਕਿਨ ਕੋਈ ਸਰਕਾਰ ਨੇ ਰਾਹ ਨਹੀਂ ਦਿੱਤਾ। ਇਸ ਕਰਕੇ ਮਜਬੂਰੀ ਬਸ ਕਿਸਾਨ ਅੱਜ ਦੁਬਾਰੇ ਫੇਰ ਸੜਕਾਂ ਤੇ ਆਏ ਹੈ ਔਰ ਅੱਜ ਕਿਸਾਨਾਂ ਦੇ ਨਾਲ ਨਾਲ ਪੂਰੇ ਦੇਸ਼ ਦੇ ਜਿਹੜੇ ਲੁੱਟੇ ਜਾ ਰਹੇ ਵਰਗ ਹੈ, ਜਿਨ੍ਹਾਂ ਦੇ ਵਿੱਚ ਛੋਟਾ ਵਪਾਰੀ, ਜਿਹਦੇ ਵਿੱਚ 25 ਕਰੋੜ ਵਪਾਰੀ ਆਉਂਦੇ ਨੇ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਆਉਂਦੇ ਨੇ, ਜਿਨ੍ਹਾਂ ਦਾ ਕਾਰੋਬਾਰ ਅੱਜ ਆਨਲਾਈਨ ਸ਼ਾਪਿੰਗ ਨੇ ਔਰ ਵੱਡੇ ਵੱਡੇ ਸ਼ਾਪਿੰਗ ਮਾਲਾਂ ਨੇ ਤਬਾਹ ਕਰਕੇ ਰੱਖ ਦਿੱਤਾ ਹੈ। ਇਸੇ ਤਰ੍ਹਾਂ ਸਾਡੇ ਨਾਲ ਟਰਾਂਸਪੋਰਟਰ ਵੀ ਸਾਥ ਦੇ ਰਹੇ ਹੈ, ਜਿਨ੍ਹਾਂ ਦੇ ਕਾਰੋਬਾਰ ਨੂੰ ਹਿੱਟ ਐਂਡ ਰਨ ਦਾ ਕਾਨੂੰਨ ਲਿਆ ਕੇ ਲੀਹੋਂ ਲਾਉਣ ਦੀ ਕੋਸ਼ਿਸ਼ ਮੋਦੀ ਸਰਕਾਰ ਨੇ ਕੀਤੀ ਹੈ। ਔਰ ਵੱਡੇ ਪੱਧਰ ਤੇ ਜਿਹੜੇ ਮੁਲਾਜ਼ਮ ਨੇ ਛੋਟੇ, ਜਿਹੜੇ ਮੁਲਾਜ਼ਮਾਂ ਦੀ 2004 ਤੋਂ ਬਾਅਦ ਪੈਨਸ਼ਨ ਬੰਦ ਹੈ, ਨਵੀਂ ਪੈਨਸ਼ਨ ਸਕੀਮ ਦੇ ਤਹਿਤ ਉਹਨਾਂ ਦੀ ਪੁਰਾਣੀ ਜਿਹੜੀ ਪੈਨਸ਼ਨ ਹੈ ਉਹ ਬੰਦ ਕਰ ਦਿੱਤੀ ਗਈ ਹੈ ਔਰ ਸਰਕਾਰੀ ਭਰਤੀ ਹੈ ਜਿਹੜੀ ਵੱਖ-ਵੱਖ ਮਹਿਕਮਿਆਂ 'ਚ, ਉਹਦੀ ਥਾਂ ਤੇ ਠੇਕੇਦਾਰੀ ਸਿਸਟਮ ਲਿਆਂਦਾ ਗਿਆ ਹੈ। ਉਹ ਸਾਰੇ ਮੁਲਾਜ਼ਮ ਵੀ ਸਾਡੇ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤਾਂ ਸੰਯੁਕਤ ਕਿਸਾਨ ਮੋਰਚੇ ਨੇ ਸਾਰਿਆਂ ਨੂੰ ਨਾਲ ਲੈ ਕੇ 16 ਫਰਵਰੀ ਨੂੰ ਭਾਰਤ ਬੰਦ ਕਰਕੇ ਇਸ ਅੰਦੋਲਨ ਦਾ ਆਗਾਜ਼ ਕੀਤਾ ਹੈ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਗਲੇ ਪੜਾਅ ਦਾ ਸੰਘਰਸ਼ ਹੈ ਜਿਹੜਾ ਸ਼ੁਰੂ ਕੀਤਾ ਗਿਆ, ਜਿਸ ਤਹਿਤ ਅਸੀਂ ਬੀਜੇਪੀ ਆਗੂਆਂ ਦੇ ਘਰਾਂ ਅੱਗੇ ਬੈਠੇ ਹਾਂ।
16 ਫਰਵਰੀ ਨੂੰ ਜੋ ਬੰਦ ਦਾ ਸੱਦਾ ਸੀ, ਕਿੰਨਾ ਕੁ ਕਾਮਯਾਬ ਰਿਹਾ ਜੀ? ਲੋਕਾਂ ਵੱਲੋਂ ਕਿੰਨਾ ਕੁ ਸਮਰਥਨ ਮਿਲਿਆ?
ਤੁਸੀਂ ਦੇਖ ਸਕਦੇ ਹੋ, ਪੰਜਾਬ ਹਰਿਆਣੇ ਦੇ ਵਿੱਚ ਤਾਂ ਪੂਰੇ ਹੀ ਸਮਰਥਨ ਸੀਗਾ ਔਰ ਇੱਥੋਂ ਤੱਕ ਵੀ ਹੋਇਆ, ਇਸ ਵਾਰ ਦੇਖਣ ਨੂੰ ਮਿਲਿਆ ਕਿ ਯੂਪੀ ਦੇ ਵੀ ਬਹੁਤ ਸਾਰੇ ਸ਼ਹਿਰ ਬੰਦ ਰਹੇ ਔਰ ਤਾਮਿਲਨਾਡੂ ਦੀ ਜਿਹੜੀ ਵੱਡੀ ਬੰਦਰਗਾਹ ਹੈ ਉਹ ਪੂਰੀ ਤਰ੍ਹਾਂ ਬੰਦ ਰਹੀ ਔਰ ਬਹੁਤ ਸਾਰੇ ਥਾਂ ਤੇ ਰੇਲਵੇ ਦੇ ਵਿੱਚ ਹੜਤਾਲ ਰਹੀ ਔਰ ਤਕਰੀਬਨ 20 ਸਟੇਟਾਂ ਦੇ ਵਿੱਚ ਇਸ ਹੜਤਾਲ ਦਾ ਪ੍ਰਭਾਵ ਰਿਹਾ ਔਰ ਸਾਰੇ ਵਰਗਾਂ ਨੇ, ਮੁਲਾਜ਼ਮਾਂ ਤੋਂ ਲੈ ਕੇ ਸਫਾਈ ਸੇਵਕਾਂ ਤੋਂ ਲੈ ਕੇ ਰੇਹੜੀ ਵਾਲਿਆਂ ਤੱਕ, ਦੁਕਾਨਦਾਰ, ਟਰਾਂਸਪੋਰਟਰ ਸਾਰੇ ਹੀ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ, ਜਿਸ ਤੋਂ ਸਾਬਤ ਹੁੰਦਾ ਹੈ ਕਿ ਮੋਦੀ ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਜੇ ਵਿਕਾਸ ਕੀਤਾ ਤਾਂ ਸਿਰਫ ਤੇ ਸਿਰਫ ਕਾਰਪੋਰੇਟ ਦਾ ਵਿਕਾਸ ਕੀਤਾ ਹੈ। ਜੇ ਕੋਈ ਕਰਜ਼ੇ ਮਾਫੀ ਕੀਤੀ ਹੈ 14,58,000 ਕਰੋੜ ਦੀ ਜਿਹੜੀ ਕੀਤੀ ਹੈ, ਉਹ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੀ ਕੀਤੀ ਹੈ। ਜੇ ਕੋਈ ਸਬਸਿਡੀ ਦਿੱਤੀ ਹੈ ਤਾਂ ਉਹ ਵੀ ਕਾਰਪੋਰੇਟ ਘਰਾਣਿਆਂ ਨੂੰ, ਅਡਾਨੀ ਅੰਬਾਨੀ ਨੂੰ ਦਿੱਤੀ ਹੈ। ਤਾਂ ਆਮ ਲੋਕ ਜਿਹੜੇ ਹੈਗੇ ਆ, ਉਹਨਾਂ ਤੇ GST ਦਾ ਵਾਧਾ, ਉਹਨਾਂ ਤੇ ਮਹਿੰਗਾਈ ਦਾ ਵਾਧਾ, ਇਹ ਸਾਰੇ ਦੇ ਕਾਰਨ ਜਿਹੜੇ ਆਮ ਲੋਕ ਨੇ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਨੇ। ਇਸੇ ਕਰਕੇ ਅੱਜ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ।
ਜੋ ਅੱਜ ਦਾ ਧਰਨਾ ਗਾ, ਇਹ ਕਿੰਨੇ ਦਿਨ ਜਾਰੀ ਰਹੇਗਾ?
ਅੱਜ ਦਾ ਜੋ ਧਰਨਾ ਹੈ ਜੀ, ਇਹ ਅੱਜ ਤੋਂ ਸ਼ੁਰੂ ਹੋ ਕੇ 22 ਤਰੀਕ ਤੱਕ ਦਾ ਇਹਦਾ ਸੱਦਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਪੰਜਾਬ ਚੈਪਟਰ ਦਾ। 22 ਫਰਵਰੀ ਨੂੰ ਦਿੱਲੀ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਆਲ ਇੰਡੀਆ ਦੀ ਜਿਹੜੀ ਬਾਡੀ ਹੈ ਉਸ ਦੀ ਮੀਟਿੰਗ ਹੋਣੀ ਹੈ, ਜਿਸ ਵਿੱਚ ਅਗਲੇ ਸੰਘਰਸ਼ ਦੀ ਰੂਪਰੇਖਾ ਉਲੀਕੀ ਜਾਵੇਗੀ। ਤਾਂ ਉਸ ਮੀਟਿੰਗ ਤੋਂ ਨੂੰ ਉਡੀਕ ਕੇ ਕਿ ਕੀ ਸੱਦਾ ਆਉਂਦਾ, ਫਿਰ ਇੱਥੋਂ ਧਰਨੇ ਨੂੰ ਅਗਲੇ ਸੰਘਰਸ਼ ਦੇ ਵਿੱਚ ਉਹ ਜਿਹੜਾ ਤਬਦੀਲ ਕੀਤਾ ਜਾਏਗਾ। ਉਹ ਸੰਘਰਸ਼ ਇੱਥੇ ਬੈਠਣ ਦਾ ਵੀ ਹੋ ਸਕਦਾ ਹੈ, ਉਹ ਰੇਲਾਂ ਰੋਕਣ ਦਾ ਵੀ ਹੋ ਸਕਦਾ ਹੈ ਜਾਂ ਕੋਈ ਹੋਰ ਵੀ ਸੰਘਰਸ਼ ਹੋ ਸਕਦਾ ਹੈ। ਜੋ ਵੀ ਸੱਦਾ ਆਊਗਾ, ਅਸੀਂ ਉਹ ਤੇ ਫੁੱਲ ਚੜਾਵਾਂਗੇ।
ਕਿਸਾਨ ਦਿੱਲੀ ਦੇ ਵਿੱਚ ਆਪਣਾ ਸ਼ਾਂਤਮਈ ਪੂਰਵਕ ਦੇ ਤਰੀਕੇ ਨਾਲ ਆਪਣੀਆਂ ਮੰਗਾਂ ਮਨਵਾਉਣ ਜਾ ਰਹੇ ਸੀਗੇ, ਕੋਈ ਹਥਿਆਰ ਲੈ ਕੇ ਨਾਲ ਨਹੀਂ ਜਾ ਰਹੇ ਸੀ, ਲੇਕਿਨ ਉਹਨਾਂ ਤੇ ਗੋਲੀਆਂ ਦੀ ਬੌਛਾਰ ਕੀਤੀ ਗਈ ਹੈ, ਜੋ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ ਨੇ ਜੀ, ਜੋ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਲੱਖਾਂ ਕਿਸਾਨ ਜ਼ਖਮੀ ਹੋਏ ਨੇ।
ਦੇਖੋ, ਜੋ ਮੋਦੀ ਸਰਕਾਰ ਹੈ, ਅਸੀਂ ਕਹਿਣਾ ਹੈ ਕਿ ਤਾਨਾਸ਼ਾਹੀ ਸਰਕਾਰ ਹੈ। ਦੇਸ਼ ਦੇ ਵਿੱਚ ਫਾਸ਼ੀਵਾਦੀ ਸਰਕਾਰ ਜਿਹੜੀ ਉਹ ਸਥਾਪਿਤ ਹੋ ਚੁੱਕੀ ਹੈ, ਜਿਹੜੀ ਸਰਕਾਰ ਕਿਸੇ ਵੀ ਤਰ੍ਹਾਂ ਦੇ ਵਿਰੋਧ ਨੂੰ ਬਰਦਾਸ਼ਤ ਨਹੀਂ ਕਰਦੀ। ਔਰ ਉਹ ਕਿਸਾਨ ਨੇ ਜਿਹੜੇ ਆਪਦੀਆਂ ਮੰਗਾਂ ਲਈ, ਉਹੀ ਮੰਗਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਲੈ ਕੇ ਲੜ ਰਿਹਾ ਹੈ, ਇਹਨਾਂ ਮੰਗਾਂ ਦੇ ਸੰਬੰਧ ਦੇ ਵਿੱਚ ਹੀ ਸੰਯੁਕਤ ਕਿਸਾਨ ਮੋਰਚੇ ਚੋਂ ਵੱਖ ਹੋਈਆਂ ਕੁਝ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਵੱਲ ਜਾ ਰਹੀਆਂ ਸੀ। ਉਹ ਮੰਗਾਂ ਬਿਲਕੁਲ ਜਾਇਜ਼ ਨੇ, ਅਸੀਂ ਵੀ ਉਹਨਾਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ। ਲੋਕਤੰਤਰਿਕ ਤਰੀਕੇ ਨਾਲ ਸਾਨੂੰ ਸਾਡਾ ਸੰਵਿਧਾਨ ਅਧਿਕਾਰ ਦਿੰਦਾ ਕਿ ਅਸੀਂ ਆਪਦੇ ਮੰਗਾਂ ਮਸਲਿਆਂ ਤੇ ਧਰਨੇ ਪ੍ਰਦਰਸ਼ਨ ਕਰ ਸਕਦੇ ਹਾਂ, ਲੇਕਿਨ ਜਿਹੜੀ ਸਰਕਾਰ ਹੈ ਉਹਨੂੰ ਇਹ ਮਨਜ਼ੂਰ ਨਹੀਂ ਹੈ, ਕਿਉਂਕਿ ਚੋਣਾਂ ਦਾ ਵਰ੍ਹਾ ਹੈ। ਉਹਨਾਂ ਨੂੰ ਲੱਗਦਾ ਕਿ ਜੇ ਦਿੱਲੀ ਅੰਦੋਲਨ ਆਊਗਾ ਤਾਂ ਪੂਰੇ ਦੇਸ਼ ਦੇ ਲੋਕਾਂ ਨੂੰ ਸਾਡੀ ਅਸਲੀਅਤ ਪਤਾ ਲੱਗੂਗੀ। ਜਿਹੜਾ ਅੱਜ ਝੂਠ ਦੇ ਪਲੰਦੇ ਮੋਦੀ ਸਰਕਾਰ ਨੇ ਖੜੇ ਕੀਤੇ ਆ ਕਿ ਅਸੀਂ ਕਿਸਾਨਾਂ ਵਾਸਤੇ ਬਹੁਤ ਵੱਡਾ ਜਿਹੜਾ ਪਰਉਪਕਾਰ ਕਰ ਰਹੇ ਹਾਂ, ਉਹਦਾ ਪਰਦਾ ਚਾਕ ਹੋਊਗਾ। ਇਸ ਕਰਕੇ ਮੋਦੀ ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਅੰਦੋਲਨ ਦਿੱਲੀ ਜਾਵੇ ਤੇ ਉਹਨਾਂ ਨੇ ਭਗਵੰਤ ਮਾਨ ਸਰਕਾਰ ਦੇ ਨਾਲ ਰਲ ਕੇ ਜਿੱਥੇ ਨੈੱਟ ਬੰਦ ਕੀਤਾ ਗਿਆ ਪੰਜਾਬ ਦੇ ਵਿੱਚੋਂ ਕਿ ਇਸ ਅੰਦੋਲਨ ਦੀ ਖਬਰ ਬਾਹਰ ਨਾ ਜਾਵੇ, ਉੱਥੇ ਅੱਥਰੂ ਗੈਸ ਦੇ ਜੋ ਗੋਲੇ ਜੋ ਡਰੋਨਾਂ ਦੇ ਰਾਹੀਂ ਇੱਧਰ ਸਾਡੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਹੈ ਜਾਂ ਹਰਿਆਣਾ ਪੁਲਿਸ ਵੱਲੋਂ ਪੰਜਾਬ 'ਚ ਆ ਕੇ ਛਾਪੇਮਾਰੀ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ ਹੈ, ਇਸ ਮਾਮਲੇ ਤੇ ਭਗਵੰਤ ਮਾਨ ਸਰਕਾਰ ਔਰ ਖੱਟਰ ਸਰਕਾਰ ਇੱਕਮਿੱਕ ਨੇ ਔਰ ਰਲ ਕੇ ਪੰਜਾਬ ਦੇ ਅੰਦੋਲਨ ਨੂੰ ਕੁਚਲਣਾ ਚਾਹੁੰਦੇ ਆ, ਲੇਕਿਨ ਇਹ ਅੰਦੋਲਨ ਕੁਚਲਿਆ ਨਹੀਂ ਜਾਏਗਾ। ਅਸੀਂ ਉਹ ਬਾਰਡਰਾਂ ਤੇ ਜਿਹੜੇ ਸਾਡੇ ਭਰਾ ਬੈਠੇ ਆ, ਜਿਨ੍ਹਾਂ ਤੇ ਤਸ਼ੱਦਦ ਹੋ ਰਿਹਾ, ਉਹਨਾਂ ਦੇ ਨਾਲ ਖੜੇ ਆ। ਜੇ ਸਰਕਾਰ ਤਸ਼ੱਦਦ ਨੂੰ ਹੋਰ ਵਧਾਊਗੀ ਤਾਂ ਇਹਦੀ ਕੀਮਤ ਇੱਥੋਂ ਦੀ ਭਾਜਪਾ ਸਰਕਾਰ ਨੂੰ ਔਰ ਭਗਵੰਤ ਮਾਨ ਸਰਕਾਰ ਨੂੰ ਚੁਕਾਉਣੀ ਪਊਗੀ। ਇਹ ਸਾਡੀ ਗੱਲ ਯਾਦ ਰੱਖ ਲੈਣ।
ਹੋਰ ਵੀ ਇੱਥੇ ਸਾਡੇ ਨਾਲ ਆਗੂ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਮੇਰਾ ਨਾਮ ਮੰਗਤ ਰਾਮ ਲੌਂਗੋਵਾਲ ਹੈ, ਮੈਂ ਆਲ ਇੰਡੀਆ ਕਿਸਾਨ ਫੈਡਰੇਸ਼ਨ ਦੀ ਕੇਂਦਰੀ ਕਮੇਟੀ ਦਾ ਮੈਂਬਰ ਹਾਂ।
ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਧਰਨਾ ਲਗਾਇਆ ਹੋਇਆ?
ਅਸੀਂ ਤਾਂ ਇਹ ਕਹਾਂਗੇ ਵੀ ਅਸੀਂ ਕੋਈ ਵਿਹਲੇ ਤਾਂ ਹੈ ਨਹੀਂ ਵੀ ਐਵੇਂ ਤੁਰੇ ਫਿਰੀਏ, ਧਰਨੇ ਲਾਈਏ। ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕੇਂਦਰੀ ਸਰਕਾਰ ਵੱਲੋਂ। ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਇਹ ਲੋਕਾਂ ਦੀ ਨਹੀਂ, ਜੋਕਾਂ ਦੀ ਸਰਕਾਰ ਹੈ, ਅਡਾਨੀਆਂ ਅੰਬਾਨੀਆਂ ਦੀ ਸਰਕਾਰ ਹੈ। ਉਹਨਾਂ ਦਾ ਤਾਂ ਬਾਲ ਵੀ ਵਿੰਗਾ ਨਹੀਂ ਹੋਣ ਦੇ ਰਹੀ। ਆ ਜਿਹੜਾ ਅੰਨਦਾਤਾ ਹੈ, ਮਜ਼ਦੂਰ ਹੈ, ਜੋ ਸਭ ਚੀਜ਼ ਨੂੰ ਪੈਦਾ ਕਰਦਾ ਹੈ, ਉਹ ਅੱਜ ਭੁੱਖਾ ਮਰ ਰਿਹਾ ਹੈ। ਦਵਾਈ ਇਲਾਜ ਦਾ ਉਹਦਾ ਕੋਈ ਪ੍ਰਬੰਧ ਨਹੀਂ, ਖੁਰਾਕ ਦਾ ਉਹਦਾ ਨਹੀਂ, ਕੋਈ ਚੰਗਾ ਪਹਿਨਣ ਦਾ ਉਹਦਾ ਨਹੀਂ, ਕੋਈ ਉਹਦੇ ਸਿਰ ਤੇ ਚੰਗੀ ਛੱਤ ਨਹੀਂ।
ਇਹ ਸਾਰਾ ਕੁਝ ਜਿਹੜੀ ਕਾਣੀ ਵੰਡ ਹੈ, ਇਹਨੂੰ ਮਿਟਾਉਣ ਲਈ ਲੋਕ ਹੁਣ ਸਮਝ ਚੁੱਕੇ ਹੈ, ਖਾਸ ਕਰਕੇ ਨੌਜਵਾਨ ਤਬਕਾ ਜਿਹੜਾ ਸਮਝ ਚੁੱਕਿਆ ਹੈ। ਪਹਿਲਾਂ ਅਸੀਂ 13-14 ਮਹੀਨੇ ਦਿੱਲੀ ਬਾਰਡਰਾਂ ਤੇ ਬੈਠੇ, ਉਸ ਤੋਂ ਪਹਿਲਾਂ 4-5 ਮਹੀਨਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੇਲ ਸਟੇਸ਼ਨਾਂ ਤੇ ਰੇਲਾਂ ਰੋਕੀਆਂ, ਔਰ ਮੋਦੀ ਨੇ ਉਹ ਮੰਗਾਂ ਮੰਨੀਆਂ ਵੀ, ਪਰ ਉਹਨਾਂ ਨੂੰ ਲਾਗੂ ਕਰਨ 'ਚ ਕੀ ਦਿੱਕਤ ਹੈ? ਜਦੋਂ ਸਹੁੰ ਖਾਧੀ ਹੈ, ਇਹ ਕਿਹਾ ਵੀ ਮੇਰੀ ਤਪੱਸਿਆ 'ਚ ਕੋਈ ਘਾਟਾ ਰਹਿ ਗਿਆ, ਮੈਂ ਇਹਨੂੰ ਸਮਝ ਨਹੀਂ ਸਕਿਆ ਜਾਂ ਕਿਸਾਨ ਨਹੀਂ ਸਮਝ ਸਕੇ, ਇਹ ਗੱਲਾਂ ਕਰਦਾ ਸੀ। ਪਰ ਅੱਜ ਤੁਸੀਂ ਦੇਖਦੇ ਹੋ ਵੀ ਉਹਨਾਂ ਮੰਗਾਂ ਨੂੰ ਮਨਵਾਉਣ ਲਈ ਸੰਘਰਸ਼ ਕਰਨਾ ਪੈ ਰਿਹਾ।
ਜੀ ਬਿਲਕੁਲ, ਜੋ ਮੰਨੀਆਂ ਹੋਈਆਂ ਮੰਗਾਂ ਹਨ, ਉਹਨਾਂ ਦੇ ਵਾਸਤੇ ਕਿਸਾਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। 3 ਦਿਨਾਂ ਦਾ ਅੱਜ ਦਾ ਇਹਨਾਂ ਦਾ ਜੋ ਧਰਨਾ ਹੈ, ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਹੈ ਉਹ ਉਲੀਕਿਆ ਜਾਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.